ਹਾਂਜੀ ਪਿਆਰੇ ਵਿਦਿਆਰਥੀਓ, ਕਿੱਦਾਂ ਬੇਟਾ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਕਰਾਂਗੇ 6ਵੀਂ ਕਲਾਸ ਸਮਾਜਿਕ ਵਿਗਿਆਨ, ਪਾਠ 10ਵਾਂ, ਵੈਦਿਕ ਕਾਲ। ਸ਼ੁਰੂ ਕਰਦੇ ਹਾਂ ਬੇਟਾ। ਸਭ ਤੋਂ ਪਹਿਲਾਂ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਇੱਕ ਸ਼ਬਦ, ਇੱਕ ਵਾਕ ਦੇਣੇ, ਠੀਕ ਹੈ? 1 ਤੋਂ 15 ਸ਼ਬਦਾਂ ਵਿੱਚ ਦੇਣੇ ਨੇਗੇ। ਨੰਬਰ 1, ਰਿਗਵੈਦਿਕ ਕਾਲ ਦੀ ਰਾਜਨੀਤਿਕ ਅਵਸਥਾ ਬਾਰੇ ਪੰਜ ਵਾਕ ਲਿਖੋ। ਉੱਤਰ ਹੈ ਇਸ ਦਾ, ਨੰਬਰ 1, ਆਰੰਭਿਕ ਵੈਦਿਕ ਕਾਲ ਵਿੱਚ ਬਹੁਤ ਸਾਰੇ ਛੋਟੇ-ਛੋਟੇ ਕਬੀਲੇ ਰਾਜ ਕਰਦੇ ਸਨ। ਨੰਬਰ 2, ਰਾਜਾ ਆਪਣੇ ਰਾਜ ਦਾ ਮੁਖੀਆ ਹੁੰਦਾ ਸੀ। ਨੰਬਰ 3, ਆਮ ਤੌਰ ਤੇ ਰਾਜੇ ਦਾ ਪੁੱਤਰ ਹੀ ਰਾਜ ਦੀ ਉੱਤਰਾਧਿਕਾਰੀ ਹੁੰਦਾ ਸੀ, ਰਾਜ ਦਾ ਉੱਤਰਾਧਿਕਾਰੀ ਹੁੰਦਾ ਸੀ। ਨੰਬਰ 4, ਆਧੁਨਿਕ ਸੰਸਦ ਦੀ ਤਰ੍ਹਾਂ ਰਾਜੇ ਦੀ ਸਹਾਇਤਾ ਲਈ ਦੋ ਸੰਸਥਾਵਾਂ ਹੁੰਦੀਆਂ ਸਨ, ਸਭਾ ਅਤੇ ਸਮਿਤੀ। ਨੰਬਰ 5, ਪੁਰੋਹਿਤ, ਸੈਨਾਨੀ ਅਤੇ ਗ੍ਰਾਮਣੀ ਆਦਿ ਰਾਜੇ ਦੀ ਸਹਾਇਤਾ ਕਰਨ ਲਈ ਅਧਿਕਾਰੀ ਹੁੰਦੇ ਸਨ। ਪ੍ਰਸ਼ਨ ਨੰਬਰ 2, ਵੈਦਿਕ ਲੋਕ ਕਿਹੜੇ ਦੇਵਤਿਆਂ ਦੀ ਪੂਜਾ ਕਰਦੇ ਸਨ? ਉੱਤਰ, ਨੰਬਰ 1, ਪ੍ਰਿਥਵੀ ਦੇ ਦੇਵਤਾ ਜਿਵੇਂ ਪ੍ਰਿਥਵੀ, ਅੱਗ, ਸੋਮ ਆਦਿ। ਨੰਬਰ 2, ਆਕਾਸ਼ ਦੇ ਦੇਵਤਾ ਜਿਵੇਂ ਇੰਦਰ, ਮਾਰੂਤ। ਨੰਬਰ 3, ਪੁਲਾੜ ਦੇ ਦੇਵਤਾ ਜਿਵੇਂ ਵਰੁਣ, ਸੂਰਜ, ਵਿਸ਼ਨੂੰ, ਪੂਸ਼ਣ, ਅਸ਼ਵਨੀ ਆਦਿ। ਪ੍ਰਸ਼ਨ ਨੰਬਰ 3 ਹੈ, ਵੈਦਿਕ ਕਾਲ ਦੇ ਸਮਾਜਿਕ ਜੀਵਨ ਬਾਰੇ ਤੁਸੀਂ ਕੀ ਜਾਣਦੇ ਹੋ? ਉੱਤਰ ਹੈ, ਵੈਦਿਕ ਕਾਲ ਵਿੱਚ ਸਮਾਜ ਚਾਰ ਵਰਣਾਂ ਬ੍ਰਾਹਮਣ, ਖੱਤਰੀ, ਵੈਸ਼ ਅਤੇ ਸ਼ੂਦਰ ਵਿੱਚ ਵੰਡਿਆ ਹੋਇਆ ਸੀ। ਸਮਾਜ ਦੀ ਸਭ ਤੋਂ ਛੋਟੀ ਇਕਾਈ ਸੀ। ਪਿਤਾ ਪਰਿਵਾਰ ਦਾ ਮੁਖੀ ਹੁੰਦਾ ਸੀ। ਇਸਤਰੀਆਂ ਪੜ੍ਹੀਆਂ ਲਿਖੀਆਂ ਹੁੰਦੀਆਂ ਸਨ ਅਤੇ ਸਮਾਜ ਵਿੱਚ ਉਹਨਾਂ ਨੂੰ ਬਹੁਤ ਸਨਮਾਨ ਦਿੱਤਾ ਜਾਂਦਾ ਸੀ। ਵੈਦਿਕ ਲੋਕ ਭੋਜਨ ਵਿੱਚ ਕਣਕ, ਦਾਲਾਂ, ਚਾਵਲ, ਫਲ, ਸਬਜ਼ੀਆਂ, ਦੁੱਧ, ਘਿਓ ਖਾਂਦੇ ਸਨ। ਵੈਦਿਕ ਲੋਕ ਖੇਡਾਂ ਦੇ ਬਹੁਤ ਸ਼ੌਕੀਨ ਸਨ। ਸ਼ਿਕਾਰ, ਰੱਥ ਦੌੜ, ਘੋੜਸਵਾਰੀ ਆਦਿ ਉਹਨਾਂ ਦੀਆਂ ਹਰਮਨ ਪਿਆਰੀਆਂ ਖੇਡਾਂ ਸਨ। ਨੱਚਣਾ, ਗਾਉਣਾ ਅਤੇ ਚੌਪਟ ਉਹਨਾਂ ਦੇ ਮਨੋਰੰਜਨ ਦੇ ਹਰਮਨ ਪਿਆਰੇ ਸਾਧਨ ਸਨ। ਪ੍ਰਸ਼ਨ ਨੰਬਰ 4, ਵੈਦਿਕ ਲੋਕਾਂ ਦੀਆਂ ਆਰਥਿਕ ਗਤੀਵਿਧੀਆਂ ਕੀ ਸਨ? ਉੱਤਰ, ਖੇਤੀਬਾੜੀ, ਪਸ਼ੂ ਪਾਲਣ, ਉਦਯੋਗਿਕ ਧੰਦੇ ਅਤੇ ਉਹਨਾਂ ਦੇ ਮੁੱਖ ਧੰਦੇ ਸਨ।
ਖੇਤੀਬਾੜੀ, ਪਸ਼ੂ, ਉਦਯੋਗਿਕ ਧੰਦੇ ਅਤੇ ਵਪਾਰ ਉਹਨਾਂ ਦੇ ਮੁੱਖ ਧੰਦੇ ਸਨ। ਵੈਦਿਕ ਲੋਕ ਦਾਲਾਂ ਅਤੇ ਸਬਜ਼ੀਆਂ ਵੀ ਉਗਾਉਂਦੇ ਸਨ। ਵੈਦਿਕ ਲੋਕ ਗਾਂ, ਘੋੜਾ, ਭੇਡ, ਬੱਕਰੀ, ਬਲਦ ਆਦਿ ਪਸ਼ੂ ਪਾਲਦੇ ਸਨ, ਪਰੰਤੂ ਗਊ ਸਭ ਤੋਂ ਮਹੱਤਵਪੂਰਨ ਪਸ਼ੂ ਸੀ। ਉਸ ਸਮੇਂ ਲੁਹਾਰ, ਤਰਖਾਣ, ਜੁਲਾਹੇ, ਘੁਮਿਆਰ, ਕਾਰੀਗਰ ਆਦਿ ਵੈਦਿਕ ਆਰਥਿਕ ਜੀਵਨ ਦਾ ਮਹੱਤਵਪੂਰਨ ਅੰਗ ਸਨ। ਵਪਾਰ ਥਲ ਅਤੇ ਜਲ ਮਾਰਗਾਂ ਰਾਹੀਂ ਹੁੰਦਾ ਸੀ। ਵਪਾਰ ਵਿੱਚ ਵਸਤਾਂ ਦੀ ਵਟਾਂਦਰਾ ਪ੍ਰਣਾਲੀ ਪ੍ਰਚਲਿਤ ਸੀ। ਪ੍ਰਸ਼ਨ ਨੰਬਰ 5 ਹੈ, ਸਪਤ ਸਿੰਧੂ ਪ੍ਰਦੇਸ਼ ਵਿੱਚ ਕਿਹੜੀਆਂ ਨਦੀਆਂ ਵਹਿੰਦੀਆਂ ਸਨ? ਉੱਤਰ, ਸਪਤ ਸਿੰਧੂ ਪ੍ਰਦੇਸ਼ ਤੋਂ ਭਾਵ ਸੱਤ ਨਦੀਆਂ ਦਾ ਪ੍ਰਦੇਸ਼ ਸੀ। ਉਸ ਸਮੇਂ ਵਹਿਣ ਵਾਲੀਆਂ ਸੱਤ ਨਦੀਆਂ ਹੇਠ ਲਿਖੀਆਂ ਸਨ। Number 1 Sindhu, number 2 Jhelum, number 3 Chenab, number 4 Ravi, number 5 Beas, number 6 Sutlej, number 7 Saraswati. ਪ੍ਰਸ਼ਨ ਨੰਬਰ 6, ਵਸਤੂ ਵਟਾਂਦਰਾ ਪ੍ਰਣਾਲੀ ਕੀ ਹੈ? ਵਸਤੂ ਵਟਾਂਦਰਾ ਪ੍ਰਣਾਲੀ ਦੇ ਕੀ ਨੁਕਸਾਨ ਹਨ? ਉੱਤਰ ਹੈ ਇਸਦਾ, ਵਸਤੂ ਵਟਾਂਦਰਾ ਪ੍ਰਣਾਲੀ ਅਨੁਸਾਰ ਇੱਕ ਵਿਅਕਤੀ ਆਪਣੇ ਦੁਆਰਾ ਪੈਦਾ ਕੀਤੀਆਂ ਵਸਤੂਆਂ ਅਤੇ ਸੇਵਾਵਾਂ ਨੂੰ ਕਿਸੇ ਹੋਰ ਦੁਆਰਾ ਪੈਦਾ ਕੀਤੀਆਂ ਚੀਜ਼ਾਂ ਅਤੇ ਸੇਵਾਵਾਂ ਨਾਲ ਬਦਲ ਸਕਦਾ ਹੈ। ਉਦਾਹਰਨ ਦੇ ਤੌਰ 'ਤੇ ਇਸ ਪ੍ਰਣਾਲੀ ਵਿੱਚ ਜੇਕਰ ਕਿਸਾਨ ਨੂੰ ਕਮੀਜ਼ ਸਿਲਾਈ ਦੀ ਲੋੜ ਪਵੇ ਤਾਂ ਦਰਜੀ ਨੂੰ ਉਹ ਅਨਾਜ ਦੇ ਦੇਵੇਗਾ। ਜੇ ਮੋਚੀ ਨੂੰ ਕੱਪੜਾ ਚਾਹੀਦਾ ਤਾਂ ਜੁਲਾਹੇ ਨੂੰ ਜੁੱਤੀ ਦੇ ਦੇਵੇਗਾ, ਜਿਸ ਵਿੱਚ ਲੋਕ ਪੈਸੇ ਦੀ ਥਾਂ ਆਪਣੀਆਂ ਵਸਤੂਆਂ ਜਾਂ ਸੇਵਾਵਾਂ ਦੀ ਤਬਦੀਲ ਕਰਦੇ ਸਨ। ਵਸਤੂ ਵਟਾਂਦਰਾ ਪ੍ਰਣਾਲੀ ਦੇ ਨੁਕਸਾਨ ਕੀ ਸੀਗੇ? ਨੰਬਰ 1, ਇਹ ਪ੍ਰਣਾਲੀ ਦੋਹਰੇ ਸੰਯੋਗ ਦਾ ਸਿਧਾਂਤ 'ਤੇ ਆਧਾਰਿਤ ਸੀ। ਨੰਬਰ 2, ਵਸਤੂਆਂ ਦੀ ਠੀਕ ਕੀਮਤ ਲਾਉਣੀ ਮੁਸ਼ਕਲ ਹੁੰਦੀ ਸੀ। ਨੰਬਰ 3, ਵੱਡੀਆਂ ਵਸਤੂਆਂ ਦੀ ਤਬਦੀਲੀ ਕਰਨੀ ਔਖੀ ਸੀ। ਨੰਬਰ 4, ਬਹੁਤ ਵਸਤੂਆਂ ਨਾਸ਼ਵਾਨ ਹੁੰਦੀਆਂ ਹਨ ਅਤੇ ਲੰਮੇ ਸਮੇਂ ਤੱਕ ਰੱਖੀਆਂ ਨਹੀਂ ਜਾ ਸਕਦੀਆਂ। ਨੰਬਰ 2, ਖ਼ਾਲੀ ਥਾਵਾਂ। ਆਰੰਭਿਕ ਵੈਦਿਕ ਕਾਲ ਵਿੱਚ ਛੋਟੇ-ਛੋਟੇ ਕਬੀਲੇ ਰਾਜ ਕਰਦੇ ਸਨ। ਨੰਬਰ 2, ਸਮਾਜ ਚਾਰ ਭਾਗਾਂ ਵਿੱਚ ਵੰਡਿਆ ਹੋਇਆ ਸੀ, ਜਿਨ੍ਹਾਂ ਨੂੰ ਵਰਨ ਕਿਹਾ ਜਾਂਦਾ ਸੀ। ਨੰਬਰ 3, ਵੈਦਿਕ ਲੋਕਾਂ ਦਾ ਮੁੱਖ ਭੋਜਨ ਕਣਕ, ਚਾਵਲ ਅਤੇ ਦਾਲਾਂ ਸਨ। ਨੰਬਰ 4, ਵੈਦਿਕ ਲੋਕ ਖੇਡਾਂ ਦੇ ਬਹੁਤ ਸ਼ੌਕੀਨ ਸਨ। ਨੰਬਰ 5, ਵੈਦਿਕ ਲੋਕ ਕੁਦਰਤ ਦੀ ਪੂਜਾ ਕਰਦੇ ਸਨ। ਅੱਗੇ ਬੇਟਾ ਮਿਲਾਨ ਕਰੋ ਹੈ। ਵਿਪਾਸਾ ਇੱਕ ਨਦੀ ਦਾ ਨਾਮ ਹੈ। ਸਭਾ ਰਾਜਨੀਤਿਕ ਸੰਸਥਾ, ਆਯੁਰਵੈਦ ਚਿਕਿਤਸਾ ਸ਼ਾਸਤਰ ਹੈ। ਵਰੁਣ ਇੱਕ ਦੇਵਤਾ। ਨੰਬਰ 4, ਹੇਠ ਲਿਖੇ ਵਾਕਾਂ ਲਈ ਸਹੀ ਜਾਂ ਗਲਤ ਦਾ ਨਿਸ਼ਾਨ ਲਗਾਓ। ਪਰੁਸ਼ਨੀ ਇੱਕ ਨਦੀ ਦਾ ਨਾਂ ਹੈ, ਸਹੀ। ਵੈਦਿਕ ਕਾਲ ਵਿੱਚ ਇੰਦਰ ਵਰਖਾ ਦਾ ਦੇਵਤਾ ਸੀ, ਸਹੀ। ਵੈਦਿਕ ਕਾਲ ਵਿੱਚ ਲੋਕਾਂ ਦੇ ਲਈ ਗਊ ਪਵਿੱਤਰ ਨਹੀਂ ਸੀ, ਗਲਤ। ਨੰਬਰ 4, ਵੈਦਿਕ ਕਾਲ ਵਿੱਚ ਇਸਤਰੀਆਂ ਦਾ ਆਦਰ ਨਹੀਂ ਹੁੰਦਾ ਸੀ, ਗਲਤ।
ਅੱਗੇ ਚੱਲਦੇ ਹਾਂ ਬੇਟਾ। ਅੱਗੇ ਐਕਟੀਵਿਟੀ ਹੈ ਤੁਹਾਡੀ, ਵੈਦਿਕ ਕਾਲ ਦੇ ਦੇਵਤਿਆਂ ਦੀ ਸੂਚੀ ਤਿਆਰ ਕਰੋ ਜਿਨ੍ਹਾਂ ਦੀ ਅੱਜਕੱਲ੍ਹ ਦੀ ਪੂਜਾ ਕੀਤੀ ਜਾਂਦੀ ਹੈ। ਵੈਦਿਕ ਕਾਲ ਦੇ ਦੇਵਤੇ ਜਿਨ੍ਹਾਂ ਦੀ ਅੱਜਕੱਲ੍ਹ ਵੀ ਪੂਜਾ ਕੀਤੀ ਜਾਂਦੀ ਹੈ। ਨੰਬਰ 1 ਇੰਦਰ, ਵਰਖਾ ਅਤੇ ਤੂਫਾਨ ਦਾ ਦੇਵਤਾ ਹੈ। ਨੰਬਰ 2 ਅਗਨੀ, ਅੱਗ ਦਾ ਦੇਵਤਾ। ਨੰਬਰ 3 ਵਰੁਣ, ਪਾਣੀ ਦਾ ਦੇਵਤਾ। ਨੰਬਰ 4 ਸੂਰਜ, ਪੁਲਾੜ ਦਾ ਦੇਵਤਾ। ਨੰਬਰ 5 ਮਾਰੂਤ, ਹਵਾ ਦਾ ਦੇਵਤਾ। ਵਾਯੂ, ਤੁਸੀਂ ਵਾਯੂ ਲਿਖ ਸਕਦੇ ਹੋ ਬੇਟਾ ਇੱਥੇ, ਹਵਾ ਦਾ ਦੇਵਤਾ। ਵਾਯੂ ਹਵਾ ਹੁੰਦੀ ਹੈ, ਹਿੰਦੀ ਦੇ ਵਿੱਚ ਵਾਯੂ ਕਹਿੰਦੇ ਇਹਨੂੰ। ਨੰਬਰ 6 ਬ੍ਰਹਮਾ, ਸ੍ਰਿਸ਼ਟੀ ਦੇ ਰਚਨਾਹਾਰ। ਨੰਬਰ 7 ਸਰਸਵਤੀ, ਗਿਆਨ ਅਤੇ ਸਿੱਖਿਆ ਦੀ ਦੇਵੀ। ਨੰਬਰ 8 ਲਕਸ਼ਮੀ, ਧਨ ਦੀ ਦੇਵੀ। ਰੁਦਰ, ਸ਼ਿਵ ਦਾ ਇੱਕ ਰੂਪ। ਇਹ ਵੈਦਿਕ ਕਾਲ ਦੇ ਜਿਹੜੇ ਅੱਜ ਕੱਲ੍ਹ ਦੇ ਦੇਵਤੇ ਨੇ, ਇਹਨਾਂ ਨੂੰ ਅੱਜ ਵੀ ਪੂਜਾ ਕੀਤੀ ਜਾਂਦੀ ਹੈ। ਇਹ ਸੀ ਬੇਟਾ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।